ਕਹਿਣਾ ਵੀ ਸੱਦਾ ਪੱਤਰ ਠੀਕ ਆ ਜਾਂ ਖੁੱਲੀਆਂ ਛਿੰਝਾਂ ਠੀਕ ਆ?
ਸੱਦਾ ਪੱਤਰ ਦੇਖੋ ਜੀ, ਜੇ ਤਾਂ ਆਪਾਂ ਖਾੜੇ ਦੇ ਮੱਲਾਂ ਨੂੰ ਸੱਦੋ, ਜਿਹੜੇ ਖਾੜਬੰਦ ਪਹਿਲਵਾਨ ਨੇ, ਜੋ ਪਹਿਲਵਾਨੀ ਕਰਦੇ ਨੇ, ਪੰਚਾਇਤਾਂ ਨੂੰ ਵੀ ਪਤਾ ਵੀ ਜਿਹੜੇ ਖਾੜੇ 'ਚ ਚੱਲਦੀ ਹੈ ਪਹਿਲਵਾਨੀ ਵਧੀਆ, ਉਹਨਾਂ ਨੂੰ ਸੱਦੋ। ਬਾਕੀ ਜਿਹੜੇ ਉਹ ਵੀ ਵਿਚਾਰੇ ਚਲੋ ਮੁੰਡੇ ਤੁਰੇ ਹਰੇਕ ਛਿੰਝ ਤੇ ਜਾਂਦੇ ਨੇ, ਚਲੋ ਉਹਨਾਂ ਦਾ ਕੋਈ ਟਿਕਾਣਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਖਾੜੇ ਨਾਲ ਜੁੜੋ, ਉਹਦੇ 'ਚ ਵੀ ਫਾਇਦਾ ਹੀ ਆ। ਖਾੜੇ ਨਾਲ ਆਪਾਂ ਜੁੜਾਂਗੇ, ਆਪਣਾ ਕੋਈ ਵਜੂਦ ਬਣੂਗਾ। ਤੇ ਇਹ ਥੋੜੀ ਜਿਹੀ ਇਹੀ ਕਰਕੇ ਲੋਕ ਪਹਿਲਵਾਨੀ ਨੂੰ ਥੋੜਾ ਜਿਹਾ ਬੜਾ ਕਹਿੰਦੇ ਆ ਵੀ ਲੋਕ ਵੀ ਆਹ ਵੀ ਘੁਲੀ ਜਾਂਦੇ ਆ, ਬੁੜੇ ਘੁਲੀ ਜਾਂਦੇ ਆ ਵਿੱਚ, ਉਹ ਰੇਹੜੀ ਲਾ ਲੈਂਦੇ ਸ਼ਾਮ ਨੂੰ, ਉਹ ਵੀ ਘੁਲੀ ਜਾਂਦੇ ਨੇਗੇ। ਚਲੋ ਮੈਂ ਮੱਲ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੱਲੀ ਬਹੁਤ ਵੱਡੀ ਆ, ਪਰ ਮੈਂ ਇਹੀ ਗੱਲ ਕਹਿਣਾ ਕਿ ਸੱਦਾ ਪੱਤਰ ਵੀ ਠੀਕ ਆ, ਪਰ ਖਾੜੇ ਦੇ ਪਹਿਲਵਾਨਾਂ ਨੂੰ ਸੱਦ ਕੇ ਉਹਨਾਂ ਦੇ ਮੁੰਡੇ ਨੂੰ ਪੰਜ ਪੰਜਾਂ ਨੂੰ ਚੁਣ ਕੇ ਕੁਸ਼ਤੀਆਂ ਕਰਵਾਇਆ ਕਰੋ। ਜਿਹੜੀ ਵੱਡੀਆਂ ਕੁਸ਼ਤੀਆਂ ਵੀ ਤੁਸੀਂ ਕਰਵਾਉਣੀਆਂ ਨੇ, ਜੇ ਮੁੰਡਿਆਂ ਨੂੰ ਗਾਹਾਂ ਅੱਗੇ ਤੋਰਨਾ ਵਾ, ਉਹਨਾਂ ਨੂੰ ਵੀ ਚਲੋ ਜਿਵੇਂ ਛਾਂਟੀਆਂ ਕਰਾਉਂਦੇ ਨੇ, ਅੱਠ ਅੱਠ ਜਾਣੇ ਚੁਣਦੇ ਨੇ ਨਾ, ਉਹਨਾਂ ਨੂੰ ਵੀ ਇਹ ਚੁਣ ਕੇ ਥੋੜਾ ਜਿਹਾ ਕੱਢਿਆ ਕਰੋ।
ਮਤਲਬ ਹਿਮਾਚਲ ਵਾਲਾ ਸਿਸਟਮ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ?
ਹਿਮਾਚਲ ਵਾਲਾ ਸਿਸਟਮ ਠੀਕ ਆ।
ਹਿਮਾਚਲ ਵਾਲੇ ਕੱਢ ਲੈਂਦੇ ਪੂਰਾ ਖੂਨ?
ਹਾਂ, ਉਹ ਕੱਢਦੇ ਆ ਜੀ ਐਨ।
ਨਿਚੋੜ ਪੂਰਾ ਕੱਢ ਦਿੰਦੇ ਆ?
ਦੁੱਧ ਚ ਮੱਖਣੀ ਕੱਢ ਲੈਂਦੇ ਉਹ ਤਾਂ।
ਦੁੱਧ ਚੋਂ ਮੱਖਣੀ ਕੱਢ ਲੈਂਦੇ ਆ ਹਿਮਾਚਲ ਵਾਲੇ। ਲਓ ਵੀ ਹਿਮਾਚਲ ਵਾਲੇ, ਤੁਸੀਂ ਵੀ ਦੱਬ ਕੇ ਸ਼ੇਅਰ ਕਰਦੇ ਹੋ, ਤੁਹਾਡੀ ਬੜੀ ਸਿਫਤ ਕਰਦੇ ਆ ਭਲਵਾਨ ਸਾਡੇ। ਅਕਸਰ ਦੇਖਿਆ ਜਾਂਦਾ ਵੀ ਜਦੋਂ ਛਿੰਝ।